ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ।
ਜੂਸ ਨਹੀਂ ਲੈ ਕੇ ਆਏ।
ਅੱਜ ਤਬੀਅਤ ਆਪਣੀ ਥੋੜ੍ਹੀ ਜਿਹੀ ਵਿਗੜ ਗਈ ਹੈ। ਵੇਖੋ, ਦੋ ਦੋ ਜੈਕਟਾਂ ਪਾਈਆਂ, ਵੇਖੋ ਮੈਂ ਅਜੇ ਵੀ।
ਇਹਨਾਂ ਦਾ ਨਾ ਬੀਪੀ ਬਹੁਤ ਜ਼ਿਆਦਾ ਵੱਧਦਾ।
ਅੰਦਰ ਕਿੰਨੂ ਕਿੰਨੂ ਸੰਤਰੇ ਲਿਆਂਦੇ, ਉਹ ਜੂਸ ਲੈ ਉਹ ਸੰਤਰਿਆਂ ਦਾ, ਇਹ 'ਚ ਸੇਬ ਲਿਆਂਦੇ।
ਜੂਸ ਨਹੀਂ ਲੈ ਕੇ ਆਏ। ਕਹਿੰਦੇ ਸੋਹਣੇ ਬੜੇ, ਸੋਹਣੇ ਬੜੇ, ਵੇਖ ਕੇ ਵੇਖੀ ਜਾਓ, ਸੋਹਣੇ ਬੜੇ।
ਹੁਣ ਸੋਹਣੇ ਸੋਹਣੇ ਲਿਆਂਦੇ ਆ, ਸੋਹਣੇ ਲਿਆਂਦੇ ਸੰਤਰੇ।
ਆਹੀ ਗੋਲੀ ਖਾ ਲਓ।
ਲੈ ਲੈ ਸੰਤਰੇ ਮੈਂ ਲਿਆਂਦੇ ਆ ਤੇ ਆਂਦੇ ਸੰਤਰੇ ਖਾਣੇ, ਜੂਸ ਕੱਢੀ ਹੈ ਹਨਾ ਮੰਮੀ? ਮੰਮੀ ਸਾਡੀ ਨੇ ਮੈਚਿੰਗ ਕਿੱਦਾਂ ਕੀਤੀ, ਨਾਲ ਹੀ ਜੁੱਤੀ, ਉਹ ਜੁੱਤੀ ਇੱਦਾਂ ਦੀ ਆਹ ਤੇ ਕਿਰਨ ਦੀ ਜੁੱਤੀ ਹੈ, ਮੰਮੀ ਨੇ ਉਹਦੇ ਨਾਲ ਦੀ ਲਈ ਹੈ।
ਲੋਕਾਂ ਨੇ ਕਹਿਣਾ ਅਰੇ ਉਹ ਮੰਮੀ ਦੀ।
ਇਹ ਕੀ ਮਾੜੀ ਹੈ, ਲੋਕੀ ਪਾਉਂਦੇ ਹੀ ਆ।
ਮੰਮੀ ਨੂੰ ਪੂਰੀ ਆਈ ਪਾਈ ਪਾਈ।
ਹੈਂ ਹੂੰ। ਆਪੇ ਥੋੜ੍ਹਾ ਦੱਸਣੇ, ਸਿੱਕਾ ਲਾਉਣੇ ਪੈਣੇ। ਮੰਮੀ ਲੈ ਆਈ ਉਹ ਲੈ
ਦੱਸ ਬੋਤਲ ਦੀ ਪੇਟੀ 'ਚ ਪਈ ਆ।
ਫਿਰ ਮੰਮੀ ਸਾਡੀ ਨਿੱਕੀ ਜਿਹੀ ਡੱਬੀ ਰੱਖੀ ਹੈ।
ਹਮ,
ਇਹਦੇ ਸੰਤਰੇ ਛਿੱਲੇ ਜਾ ਰਹੇ ਨੇ।
ਟਿੱਕੀਆਂ ਵਾਲਾ ਆ ਗਿਆ।
ਟਿੱਕੀਆਂ ਵਾਲਾ ਖਾਣੀ ਮੰਮੀ?
ਨਾ।
ਖਾ ਲਾ ਮੰਮੀ ਇੱਕ ਦੋ ਟਿੱਕੀਆਂ।
ਮੈਂ ਨਹੀਂ ਖਾਣੀ।
ਤੂੰ ਖਾਣੀ ਕਿ? ਚਲੋ ਫਿਰ ਰਹਿਣ ਦੋ ਫਿਰ,
ਮੁੰਡੇ ਦੇ ਲੈ ਜੇ।
ਮੈਂ ਨਹੀਂ ਖਾਣੀ।
ਨਹੀਂ ਖਾਣੀ।
ਉਹ ਮਿਰਚ ਬੜੀ ਪਾ ਦਿੰਦਾ। ਅੱਗੇ ਅੱਖ 'ਚ ਪੈ ਗਿਆ।
ਆਪਣੀ ਅੱਖ ਚਾਪੇ ਪਾ ਲਿਆ। ਟਸ਼ਨ ਜਾਣ ਬੁੱਝ ਕੇ ਟਸ਼ਨ ਕਰੀ ਜਾਣੇ।
ਬਾਹਰ ਦੱਸਣ ਦੀ
ਸੰਤਰੇ ਛਿੱਲੇ, ਮਿਕਸੀ ਗੈਪ ਹੋ ਗਈ।
ਮਿਕਸੀ ਭਾਵੇਂ ਆਵੇ ਨਾ, ਉਹ ਵੀ ਭਾਵੇਂ ਨਾ ਕਰ।
ਵਾਲਾ ਬਾਹਰ ਆ ਗਿਆ ਟਿੱਕੀਆਂ ਵਾਲਾ।
ਆਪਾਂ ਹੀ ਟਿੱਕੀਆਂ ਦੇ
ਕਿੱਦਾਂ ਡੇ ਸੈੱਟ ਕਰਨ ਨੂੰ? ਐਦਾਂ ਵਾ ਉਹ, ਐਦਾਂ ਥੋੜੀ ਪੁੱਠਾ ਲਾਤ, ਪੁੱਠਾ ਲਾਤ ਆ ਯਾਰ।
ਏਦਾਂ ਵੇਖੋ।
ਚੱਲ ਠੀਕ ਆ,
ਹਾਂ ਏਦਾਂ।
ਚਲੋ ਠੀਕ ਆ ਫਿਰ।
ਪਰ ਆਹ ਥੋੜਾ ਹੁੰਦਾ।
ਇਹ ਜਾਲੀ ਜੀ ਕਿੱਧਰੋਂ ਲਾਈ ਆ? ਪਲੱਗ ਵੇਖੋ, ਨਿਗਾਹ ਜਾ ਨਿਗਾਹ ਜਾ ਪਲੱਗ। ਚਲੋ ਕਰੋ ਫਿੱਟ, ਹੋ ਗਿਆ। ਇੱਥੋਂ ਤਾਰ ਲਾ ਲਈ ਆਪਾਂ। ਜੂਸਰ ਵੀ ਆ ਗਿਆ। ਫਰੂਟ ਤੋਂ ਬੰਦਿਆ ਇੱਧਰ। ਚਲੋ ਫਰੂਟ ਧੋ ਕੇ ਆ ਗਏ।
ਇੱਕ ਰਹਿ
ਇਹ ਇੱਥੇ ਪਤੀਲਾ ਰੱਖ ਲਓ ਨਾ ਇੱਧਰਲੇ ਬੰਨੇ, ਪਤੀਲਾ ਰੱਖੋ
ਇੱਕ ਦੋ ਰਹਿੰਦੇ ਰਹਿੰਦੇ ਨੇ।
ਇੱਕ ਦੋ ਜਣੇ।
ਇੱਧਰ। ਨਹੀਂ
ਕੀ ਆ?
<laughs> ਮਾਮਿਆਂ ਦੀ ਕੀ ਹੈ? ਇਹਨੂੰ ਚਾਲੂ ਤੇ ਕਰੋ ਪਹਿਲਾਂ, ਤੁਸੀਂ ਚਾਲੂ ਨਹੀਂ ਕਰ। ਉਹ ਭੈਣ ਰੋਜ਼ ਆਈ ਆ। ਮਿਕਸੀ ਚਾਲੂ ਕੀਤੀ ਪਰ ਇਹ ਸਾਰਾ ਖਿਲਰ ਖੁੱਲਰ ਗਿਆ ਕੰਮ।
ਟੁੱਟੀ ਆ। ਸਾਡੀ ਮਿਕਸੀ ਹੈ ਨਾ, ਉਹਦੇ ਵਿੱਚ ਆਹ ਨਹੀਂ ਹੈਗੀ, ਛਾਨਣੀ ਨਹੀਂ ਹੈਗੀ ਆਹ ਚੀਜ਼।
ਤੇ ਇ- ਇਹਦੇ ਵਿੱਚ ਨਾ ਪਾਵਾਂਗੇ ਤੇ ਫੇਰ ਸਾਰਾ ਥੱਲੇ ਡਿੱਗੀ ਜਾਣਾ ਸਿਸਟਮ ਸਾਰੇ, ਉਹ ਗਰਾਰੀ ਜਿਹਦੇ ਉੱਤੇ ਹੀ ਹੈ ਕਿ ਨਹੀਂ? ਜਾਂ ਕਿਉਂਕਿ ਇਹਦੇ ਇਹਦੇ ਥੱਲੇ ਉਹ ਗਰਾਰੀ ਘੁੰਮਦੀ ਆ, ਇਹ 'ਚ ਨਾ ਪਊਗਾ ਤੇ ਫਿਰ ਉਹ ਕਾਫੀ ਲੱਗਦਾ ਪੁਰਾਣੀ ਹੈ ਨਾ, ਤਾਂ ਕਰਕੇ ਹੁਣ
ਇਹਦੇ 'ਚ ਦਿਮਾਗ ਰੱਖ ਲੈਂਦੇ ਆ।
ਇਹ ਹੁਣ ਪਤਾ ਨਿਕਲਣਾ ਕਿ ਨਹੀਂ। ਲਿਆ ਲਿਆ, ਮੈਂ ਤੇ ਖਾਵਾਂ ਸੰਤਰਾ, ਛੱਡ ਦੇ।
ਸੰਤਰਾ ਇਹਦੇ 'ਚ
ਜੂਸ ਕੀ ਪਤਾ ਨਿਕਲਣਾ ਕਿ ਨਹੀਂ। ਕਿਉਂ ਮੰਮੀ? ਸਭ ਤਿਆਰ ਬੈਠੇ ਜੂਸ ਪੀਣ ਨੂੰ, ਪਰ ਮਿਕਸੀ ਲੱਗਦੀ ਜਵਾਬ ਦੇਗੀ।
ਮੈਂ ਪੀਣਾ ਪਾਣਾ ਕੀ
ਮਿਕਸੀ ਨਹੀਂ ਚੱਲਣ ਦੀ।
ਚੱਲ ਪਿਆ, ਕੋਈ ਗੱਲ ਨਹੀਂ।
ਮੈਂ ਕਹਿ ਕੇ ਤੇ ਆਈ
ਤੇ ਮੈਂ ਤੇ ਖਾਵਾਂ ਲੂਣ ਲਾ ਕੇ।
ਆ ਮੈਂ ਸੰਘਣਾ ਕੇ ਖੂਨ ਤੇ ਪਤਲਾ ਖੂਨ ਮੇਰਾ ਸੰਘਣਾ ਆਖੀਦਾ।
ਸ਼ੀਸ਼ੀ ਮਿਲਦੀ ਪਤਲੇ ਵਾਲੀ।
ਹਾਂ, ਇਹ ਹੈ ਨੀ।
ਚਾਹ ਪੀ ਲਓ। ਐਵੇਂ ਹੱਸੀ ਜਾਣ ਦੀ, ਪਤਾ ਨੀ ਕਿਹੜੀ ਗੱਲ ਚੇਤੇ ਕਰੇ।
ਲੈ ਦੱਸ, ਕੀ ਗੱਲ ਤੋਂ ਹੁੰਦਾ ਵਾ ਤਾਂ ਵਿਚਾਰੀ ਨੂੰ। ਲੈ ਆ ਵੀ ਡਿਆ ਸਨ, ਕੋਈ ਗੱਲ ਹੈ ਵਾ, ਕੋਈ ਖਾਸ ਹੀ ਗੱਲ ਵਾ ਹੈਂ।
ਗੱਲ ਨਹੀਂ ਕੋਈ, ਐਵੇਂ ਕਰਨ ਡਈ ਵੀ, ਐਵੇਂ ਹੱਸੀ ਜਾਂਦੀ ਏ। ਚਾਹ ਪੀ, ਚਾਹ ਦਾ ਗਲਾਸ ਹੱਥ 'ਚ ਤੇ ਮੈਂ ਦੰਦ ਕੱਢੀ ਜਾਣ ਡਈ ਆ।
ਮੰਮੀ
ਕੀ ਕਹਿਣਾ ਮੰਮੀ ਨੇ?
ਅਸੀਂ ਜੂਸ ਵੀ ਪੀ ਲਿਆ ਕੱਢ ਕੇ, ਕਿੰਨਾ ਵਧੀਆ ਬਣਿਆ।
ਮਿਕਸੀ ਖਰਾਬ ਹੋ ਗਈ।
ਸਹੀ ਗੱਲ, ਕਿਸਮਤ ਮਾੜੀ ਸਾਡੀ।
ਮਿਕਸੀ ਖਰਾਬ ਹੋ ਹੁਣ ਮਿਕਸੀ ਦੇ ਨਟ ਬੋਲਟ ਹੀ ਖੁੱਲ ਗਏ।
ਜੂਸ ਤੇ ਪੀ ਲਿਆ, ਹੁਣ ਚਾਹ ਚਾਹ ਪੀਣ ਦੇ।
ਅਸਲ 'ਚ ਮਿਕਸੀ ਸਹੀ ਨਹੀਂ, ਮਿਕਸੀ ਦੇ ਨਟ ਬੋਲਟ ਖੁੱਲ ਗਏ। ਚਲੋ ਕੋਈ ਨਹੀਂ। ਹੁਣ ਆਪਾਂ ਪਹੁੰਚੇ ਚਿੰਕਲ ਦੇ ਘਰ। ਅੱਜ ਸਮਾਨ ਆਪਣਾ ਪਿਆ ਸੀ, ਇੱਕ ਤਾਂ ਦਿਨ ਹੋ ਗਿਆ ਇੱਥੇ ਛੱਡਿਆ ਸੀ ਸਮਾਨ, ਤੇ ਚਲੋ ਹੁਣ ਲੈ ਜਾਂਦੇ ਹਾਂ ਚੱਕ ਕੇ, ਸਵੇਰੇ ਕੰਮ ਕਰਨਾ ਸ਼ੁਰੂ। ਚਿੰਕਲ ਨੂੰ ਹੈ ਕਿ ਠੰਡ ਲੱਗਦੀ ਵੇ, ਕੋਈ ਪਰਵਾਹ ਹੀ ਨਹੀਂ। ਅਰਜੁਨ, ਕੀ ਕਰਨ ਡਿਆ?
ਠੰਡੇ।
ਕਿਹੜੇ ਸਕੂਲੇ ਜਾਂਦਾ? ਕੀ ਨਾਂ ਦਾ? ਅਰਜੁਨ?
ਸਿੰਘ।
ਅਰਜਨ ਸਿੰਘ।
ਅਰਜੁਨ ਸਿੰਘ।
ਹਾਂ, ਦੱਸ ਨਾ ਆਪਣਾ ਵੇ।
ਅਰਜੁਨ।
ਅਰਜਨ ਸਿੰਘ।
ਨਾ ਬੋਲ ਕੇ ਸੁਣਾ ਨਾ।
ਅਰਜਨ ਸਿੰਘ।
ਬੋਲ ਨਾ।
ਅਰਜਨ ਸਿੰਘ।
ਅਰਜਨ ਸਿੰਘ ਹੈ ਅਰਜੁਨ?
ਅਰਜੁਨ।
ਅਰਜਨ ਸਿੰਘ।
ਅਰਜਨ।
ਬੋਲ ਨਾ, ਨਾ ਦੱਸ ਆਪਣਾ ਸੈਮ ਬੋਲ।
ਅਰਜਨ ਸਿੰਘ।
ਨਾ ਬੋਲ ਕੇ ਦਿਖਾਣਾ ਨਾ, ਪੂਰਾ ਸੁਣਾ।
ਅਰਜਨ।
ਅਰਜੁਨ ਹੈ।
ਤੁਸੀਂ ਵੀ ਤੁਸੀਂ ਮੈਨੂੰ ਬੋਲਣ ਨਹੀਂ ਦਿੱਤਾ। ਅਰਜਨ ਸਿੰਘ।
ਅੱਛਾ।
ਅਰਜਨ ਸਿੰਘ।
ਸਕੂਲੇ ਜਾਣਾ? ਕਿੰਨਵੀਂ ਚ ਪੜ੍ਹਦਾ?
ਦੱਸ।
ਕਹਿ ਲਈ, ਕੋਈ ਗੱਲ ਨਹੀਂ।
ਐਲ ਕੇ ਜੀ ਚ।
ਐਲ ਕੇ ਜੀ 'ਚ। ਅੱਛਾ, ਆਹ ਅੰਕਲ ਨੇ ਕਰਾਈ, ਇਹਨੂੰ ਕਹਿੰਦੇ ਆ, ਕੀ ਕਹਿੰਦੇ ਸੀ ਉਹ? ਚਿਪਸ ਦੀ ਕਰਾਈ ਆ ਸੀਲਿੰਗ ਜੀ, ਬੜੀ ਘੈਂਟ ਵਾ। ਜੇ ਕਿਸੇ ਨੇ ਕਰਾਉਣੀ ਹੋਵੇ ਤੇ ਮੈਸੇਜ ਕਰੇ ਮੇਰੇ ਨੰਬਰ ਤੇ।
ਇੱਥੇ ਇੱਥੇ ਪਤਾ ਗੋਪੀ ਫਰੰਟ ਫਰੰਟ ਬਣਾਈ ਤੇ ਸਾਹਮਣੇ ਇੱਥੇ ਮੈਂ ਫੇਰ ਪਤਾ ਲੱਗਣਾ ਆ। ਹਾਂ,
ਆਹ ਡਿਜ਼ਾਈਨ ਜਿਹਾ ਬੜਾ ਵਧੀਆ ਪਾ ਦਿੰਦੇ ਵੈਸੇ। ਜੇ ਕਿਸੇ ਨੇ ਕਰਾਉਣੀ ਹੋਵੇ ਤੇ ਇੰਸਟਾਗ੍ਰਾਮ ਤੇ ਮੈਸੇਜ ਕਰੇ, ਮੇਰੇ ਨੰਬਰ ਤੇ ਮੈਸੇਜ ਕਰਿਓ।
ਉਹ ਉਹ ਮਾਮਾ ਚੱਟ ਪੱਟ ਜੇ।
ਇਹ ਬਹੁਤ ਹੀ ਸਸਤੇ ਰੇਟਾਂ 'ਤੇ ਹੋ ਜਾਂਦੀ ਹੈ।
ਖਾਣਾ ਨਹੀਂ ਬਣਾ।
ਡਿਜ਼ਾਈਨ ਇੱਥੇ ਕੋਈ ਵੀ ਬਣ ਜਾਂਦਾ।
ਹਾਂ ਜੀ।
ਇਹ ਨਵੀਂ ਚੀਜ਼ ਆਈ ਹੈ ਵੈਸੇ।
ਇਦਾਂ ਕਰੋ ਕਿ ਜਿੱਦਾਂ
ਇਹ ਹੁੰਦੀ ਚਿਪਸ, ਮਤਲਬ ਚਿਪਸ ਹੀ ਕਹਿੰਦੇ ਇਹਨੂੰ। ਇਹ ਗਰਮਾਲੇ ਨਾਲ ਫਿਕਸ ਕਰਦੇ ਆ ਦੀਵਾਰਾਂ ਦੇ ਉੱਤੇ। ਇਹ ਮਤਲਬ ਪਲਸਤਰ 'ਤੇ ਹੀ ਲੱਗ ਜਾਂਦੀ ਹੈ ਸਿੱਧੀ, ਪੱਟੀ ਪੁੱਟੀ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਪੈਂਦੀ ਆ ਕੁਛ ਪੈਂਤੀ ਚਾਲੀ ਰੁਪਈਏ ਸਕੁਏਅਰ ਫੁੱਟ। ਮਟੀਰੀਅਲ ਸਾਰਾ ਇਹਨਾਂ ਦਾ ਹੀ ਹੁੰਦਾ ਸਾਰਾ ਹੀ, ਮਤਲਬ ਰੰਗ ਕੋਈ ਵੀ ਕਰਵਾ ਸਕਦੇ ਤੁਸੀਂ, ਕਲਰ ਇਹਦੇ ਵਿੱਚ ਕਾਫੀ ਹੈ ਅਤੇ ਕਾਫੀ ਸੋਹਣੀ ਲੱਗਦੀ ਹੈ ਵੈਸੇ। ਇਹ ਮੇਰੇ ਕੋਲ ਫੋਨ ਥੋੜ੍ਹਾ ਜਿਹਾ, ਇਹ ਦੂਜੇ ਵੀਰ ਨੇ ਭੇਜੀ ਮੈਨੂੰ ਵੀਡੀਓ, ਤਾਂ ਕਰਕੇ ਮੈਂ ਉਹਦੇ ਫੋਨ ਤੋਂ ਪਾਈ, ਐਂਡਰੋਇਡ ਤੋਂ ਆਈ ਆ ਵੀਡੀਓ, ਐਂਡਰੋਇਡ ਫੋਨ ਤੋਂ ਬਣ ਕੇ, ਤਾਂ ਕਰਕੇ ਥੋੜ੍ਹੀ ਕਲੀਅਰ ਨਹੀਂ ਨਾ ਹੈਗੀ, ਅਤੇ ਮੈਂ ਕਲੀਅਰ ਤੁਹਾਨੂੰ ਵੀਡੀਓ ਵੈਸੇ ਪਾਵਾਂਗਾ ਵੀ। ਪਰ ਇਹ ਵਾ ਕਿ ਇਹ ਚੀਜ਼ ਬਹੁਤ ਬੈਟਰ ਵਾ, ਬਹੁਤ ਵਧੀਆ ਚੀਜ਼ ਵਾ, ਬਜਟ ਦੇ ਵਿੱਚ ਹੀ ਆ ਕੰਮ। ਆਹ ਸੈਂਪਲ ਵੀ ਵੀਰਾਂ ਨੇ ਲਾਏ ਆ ਪਹਿਲਾਂ, ਵੇਖੋ ਕਰਨ ਤੋਂ ਪਹਿਲਾਂ। ਹਾਂਜੀ, ਹੁਣ ਕੀ ਤਿਆਰੀ ਹੋਣ ਡਈ ਕਾਹਦੀ?
ਚੌਲ ਬਣਾਉਣ ਲੱਗੇ ਲੂਣ ਵਾਲੇ, ਨਮਕੀਨ ਵਾਲੇ ਚੌਲ।
ਮਿੱਠੇ ਮਿੱਠੇ ਕਿ ਲੂਣ ਵਾਲੇ? ਕਹਿੰਦਾ ਮਿੱਠੇ ਬਣਾ ਲਈਏ, ਮਿੱਠੇ ਬਣਾ ਲਈਏ ਗੁੜ ਵਾਲੇ।
ਨਮਕੀਨ ਚੌਲ। ਨਹੀਂ ਮਿੱਠੇ, ਕੱਲ ਬਣਾਵਾਂਗੇ।
ਹੂੰ
ਰੋਜ਼ ਚੌਲ, ਕੱਲ ਜਰਦੇ ਵਾਲੇ, ਪਰਸ ਕੱਲ ਗੁੜ ਵਾਲੇ, ਪਰਸੋਂ ਜਰਦੇ ਵਾਲੇ। ਚਲੋ ਮਟੀਰੀਅਲ ਕਰ ਲਿਆ ਤਿਆਰ, ਹੁਣ ਕੀ ਪਾਵਾਂਗੇ ਵਿੱਚ?
ਕਰਨ ਲੱਗੀ ਚੌਲ ਬਣਾਉਣ।
ਚਾਹ ਪਾ ਦੀ ਬਸ।
ਕੀ ਲਾਲ ਮਿਰਚ ਰਹਿਣ ਦੇ।
ਚੱਲ ਰਹਿਣ ਦੇ।
ਕਿੰਨੇ ਬੜੇ ਵਧੀਆ ਤਰੀਕੇ ਨਾਲ ਤਿਆਰ ਕਰਦੀ ਨਮਕੀਨ ਚਾਵਲ। ਛੋਟਾ ਮੋਟਾ ਕੰਮ ਵੀ ਕਰਨਾ ਪੈਂਦਾ।
ਦੁਪਹਿਰੇ ਜੂਸ ਪੀਤਾ ਸੀ, ਉਹ ਤਾਂ ਹੋ ਗਿਆ।
ਝੂਠ ਦਾ ਨਾਂ ਨਾ ਲਓ, ਉਹ ਤਾਂ ਖਰਾਬ ਹੀ ਕਰ ਛੱਡਿਆ ਹੈ।
ਮੈਨੂੰ ਫੱਟੀ ਫੜਾਉ, ਫੱਟੀ ਦੇ ਉੱਪਰ
ਇਹ 'ਚ ਇਹਦੇ 'ਚ ਪਨੀਰ ਕਿੰਨਾ ਕੁ ਪੈਣਾ ਵਾ?
ਕਾ ਪਿਆ ਵਾ।
ਨਾ ਆਹ ਹੋਏ ਮਟਰ। ਇੱਧਰ ਰੱਖਤੇ ਚੌਲ ਤੇ ਉਹਦੇ ਬਣ ਗਈ ਸਬਜ਼ੀ। ਜਿਹੜੇ ਮਟਰ ਬਚੇ ਕਹਿੰਦੇ ਸਬਜ਼ੀ ਬਣਾ ਦਿੰਦੇ ਉਹਦੀ।
ਮੈਂ ਕਿਹਾ ਚੱਲ ਸਬਜ਼ੀ ਬਣਾ ਦਿੰਦੇ ਆ, ਖਾਧੀ ਜਾਊ ਸਵੇਰੇ।
ਬਣ ਗਏ ਚੌਲ,
ਹੋਰ ਕੇ ਵੇਖਦੇ। ਵਾਓ ਵਾਓ, ਵਧੀਆ ਬਣੀ ਚੌਲ।
ਚਲੋ ਪਾਓ ਤੇ ਖਾਈਏ।
ਪਾਸ ਹੋ ਗਿਆ ਹਲਵਾਈ, ਹਲਵਾਈ ਪਾਸ ਹੋ ਗਿਆ।
ਪਾ ਦਿਓ ਥੋੜ੍ਹੇ ਜਿਹੇ ਵਿੱਚ, ਥੋੜ੍ਹੇ ਜਿਹੇ।
ਲਓ, ਮੈਂ ਤੇ ਵੇਖਾਂ ਸਵਾਦ। ਚੈੱਕ ਕਰੋ ਨੇ ਇੱਧਰ ਚੌਲ, ਇੱਧਰ ਆ ਗਈ ਮੰਮੀ ਫੁਲਕੇ ਲਾਉਣ ਵਾਸਤੇ। ਮੰਮੀ ਲਾ ਰਹੇ ਨੇ ਫੁਲਕੇ।
ਇਹਦੇ ਵਿੱਚ ਮੈਂ ਪੈਰੀ ਪੈਣ, ਮੈਂ ਕਿਹਾ ਚੱਲ ਹੁਣ
ਠੰਡ ਬੜੀ ਹੋ ਗਈ ਹੈ, ਠੰਡ ਵੱਧਦੀ ਜਾਂਦੀ ਹੈ ਨਾ ਮੰਮੀ ਹੁਣ।
ਤੂੰ ਗੋਲੇ ਦੋ ਗੋ- ਖਾ ਕੇ ਨਾ ਰੋਟੀ ਤੇ ਮੇਰਾ ਵੀਰ ਦਵਾਈ ਖਾਵੀਂ ਉਹਦੇ ਵਾਲੀ।
ਓਕੇ ਠੀਕ।
ਹੈਂ, ਤੇ ਬੀਬੀ ਦੀ ਖਾਣੀ ਤੇ ਬੀਬੀ ਦੀ ਲੈ ਲਾ ਹੁਣ।
ਮੇਰਾ ਵੀ ਨਹੀਂ ਹੁਣ ਨਹੀਂ ਖਾਣੀ।
ਹੈਂ,
ਖਾਣੀ ਤਾਂ ਖਾ ਲੋ।
ਨਾ, ਮੇਰਾ ਵੀ ਵੱਧ ਜਾਂਦਾ, ਪਤਾ ਨਹੀਂ ਕੀ ਗੱਲ।
ਫਿਕਰ ਫੁਕਰ ਨਾ ਕਰਿਆ ਕਰ ਨਾ।
ਨਹੀਂ, ਫਿਕਰ ਕਾਹਦਾ, ਫਿਕਰ ਤੇ ਕੋਈ ਵੀ ਨਹੀਂ।
ਕਿਹੜੀ ਗੱਲੋਂ ਕਰਨ ਫਿਕਰ ਤੈਨੂੰ?
ਮੰਮਾ ਵੀ ਕਹਿੰਦੇ ਫਿਕਰ ਨਹੀਂ ਕਰਨਾ ਕੋਈ ਵੀ, ਟੈਨਸ਼ਨ ਟੈਨਸ਼ਨ ਬਿਲਕੁਲ ਨਹੀਂ ਲੈਣੀ।
ਸਹੀ ਗੱਲ ਆ। ਐਵੇਂ ਲਈ ਜਾਣੀ ਟੈਨਸ਼ਨ।
ਹੂੰ ਯਾਰ ਰਿਮੋਟ ਦਾ ਕੀ ਗੱਲ ਕੀਤਾ, ਕਿੰਨੀ ਜਗ੍ਹਾ ਤੇ ਜੋੜਿਆ ਤੇ ਹਾਰ ਕੇ ਅੱਜ ਨਵਾਂ ਲੈ ਆਈ ਜਾਂਦਾ। ਫਿਰ ਉਹ ਚੱਲਦਾ ਨਹੀਂ, ਚਲਾਉਣਾ ਹੀ ਬੰਦ ਹੋ ਗਿਆ, ਫਿਰ ਲਿਆਉਣਾ ਪੈਣਾ ਨਵਾਂ। ਕੰਮ ਹੀ ਨਹੀਂ ਕਰਦਾ, ਫਿਰ ਆਹ ਲੈ ਕੇ ਆਂਦਾ ਨਵਾਂ ਅੱਜ ਕਿਰਨ ਦੇ ਕਹਿਣ ਤੇ। ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ, ਗੁੱਡ ਨਾਈਟ ਰੱਬ।